थी ने, थी बेशक तो कोई तो तो जाने भी। जड़ी है हो जिन्होंने दूजे स्थापित कर दो चाहे बेशक हटाता पर लग गई सिर्फ ਸੋਚ ਰਹੀ ਹੈ ਸਰਕਾਰ ਇਹ ਮਤਲਬ ਹੀ ਸਰਕਾਰ ਤੇ ਮੇਰੇ ਸਾਰੇ ਸਾਥੀਆਂ ਨੂੰ ਸਾਰੇ ਬਰਨਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਪੀੜੇ ਦੇ ਝਾੜੂ ਦੇ ਵੋਟਾਂ ਨਾ ਹੋਰ ਕਿਸੇ ਨੂੰ ਮਾਇਆ ਪਰ ਝਾੜੂ ਦੇ ਵੋਟਾਂ ਪਾਓ ਉਹ ਜਿਵੇਂ ਸਾਰੇ ਕਹਿੰਦੇ ਹੁੰਦੇ ਸੀ ਜਦੋਂ ਧੀ ਦੇ ਹੁੰਦੀ ਸੀ ਮਾਰੇ ਕਹਿੰਦੇ ਧੀ ਦੇ ਨਾਂ ਤੇ ਖੂਨ ਨਿਕਲਦਾ ਜਾਂਦਾ ਉਸ ਨਾਲ ਵਾਂਗੂ ਜੇ ਤੁਸੀਂ ਵੋਟ ਪਾਉਣੀ ਹੈ ਝਾੜੂ ਪਾਣੀ ਪਾਣੀ ਤੁਸੀਂ ਕਿਸੇ ਨੂੰ ਮਰਜੀ ਪਾ ਦਿਓ ਪਰ ਬਸ ਨੋਟਾ ਬਟਨ ਦਵਾ ਦਿਓ ਤਾਂ ਵੀ ਅਸੀਂ ਸਹਿਮਤ ਹਾਂ ਤੇ ਇਥੇ ਸੋ ਸਾਰੇ ਵੀਰ ਜਿੰਨਾਂ ਸਾਡੇ ਨਾਲ ਆਵਾਜ਼ਾਂ ਦੇ ਨਾਲ ਨੇ ਬੇਸ਼ੱਕ ਉਹ ਸਿੱਧੇ ਤੌਰ ਤੇ ਸਾਡੇ ਫਰਦ ਨਹੀਂ ਕਰਦੇ ਪਰ ਸਾਨੂੰ ਪਤਾ ਵੀ ਪੈਂਛਾਂ ਇਹਨਾਂ ਨੂੰ ਵੀ ਲੱਗਣੀਆਂ ਨੇ ਪੈਂਛਾਂ ਇਹਨਾਂ ਨੂੰ ਵੀ ਲੱਗਣੀਆਂ ਨੇ ਅਸੀਂ ਲੱਗੇ ਹੋਏ ਇਹਨਾਂ ਦੀ ਲੜਾਈ ਵਿੱਚ ਆ ਚੁੱਕੇ ਹਾਂ ਚਾਹੇ ਉਹ ਬਰਸ ਮਲਾਰੇ ਵੇ ਚਾਹੇ ਉਹ ਮੇਰੇ ਅਰਮਨ ਜਵਾਨ ਹੈ ਇੱਥੇ ਆਪਣੇ ਅਗਨੀ ਵੀਰ ਜਿੰਨੇ ਵੀ ਸ਼ਹੀਦ ਹੋਏ ਆ ਸਾਥੋਂ ਘੜੀਆਂ ਗੱਲ ਉਹਨਾਂ ਨੂੰ ਇਹਨਾਂ ਨੇ ਕਲੋਸ਼ੀ ਧੰਦਾ ਜਾਨੀ ਦਿੱਤਾ ਜਿਹੜੇ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਹੈ ਆਪਣੇ ਮਤਲਬ ਸਮਾਜ ਦੇ ਲਈ ਆਉਣ ਵਾਲੇ ਟਾਈਮ ਤੇ ਸਾਥੀਓ ਆਪਣਾ ਪੁੱਛ ਨਹੀਂ ਦਿੱਤਾ ਯਾਰਾ ਮੈਂ ਇਹ ਅਪੀਲ ਕਰਦੀ ਆਂ ਬਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹੱਥ ਜੋੜ ਕੇ ਪੀ ਲੈ ਆਮ ਆਦਮੀ ਨੂੰ ਹੁਣ ਨਾ ਵੋਟ ਪਾਓ ਉਹ ਆਮ ਆਦਮੀ ਨਹੀਂ ਹੈਗਾ ਉਹ ਵੱਡੇ ਵੱਡੇ ਵਾਦੇ ਕਰਦਾ ਸੀ ਆਪਾਂ ਵੀ ਉਹਦੇ ਚਾਲੇ ਜਾ ਕੇ ਨਹੀਂ ਯਾਰ ਵਾਕਈ ਬੰਦਾ ਇਹ ਆਮ ਹੈ ਆਪਣੇ ਵਿਚਰਦਾ ਪਰ ਉਹ ਪਲਾਕਾਰ ਹੀ ਰਹਿ ਗਿਆ ਅੱਜ ਵੀ ਤੁਸੀਂ ਸਟੇਜ 'ਤੇ ਕੀ ਕਿੰਨਾ ਰੋਸ ਨਾਲ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿੰਦੇ ਵੀ ਭਾਈ ਜੀ ਫਸਲਾ ਚੋਣੇ ਕੀ ਕਰਤਾ ਆਪਾਂ ਕਹਿੰਦੇ ਵੀ ਸੋਚ ਫੜ ਕੇ ਲੋਕਾਂ ਦੀਆਂ ਗੱਲਾਂ ਨਾ ਕਰੋ ਮਾਨ ਸਾਹਿਬ ਤੁਸੀਂ ਦੱਸੋ ਵੀ ਸਾਡੀ ਪਰਫਾਰਮੈਂਸ ਕੀ ਹੈ ਅਸੀਂ ਆਹ ਕੀਤਾ ਤੁਸੀਂ ਕੁਝ ਵੀ ਨਹੀਂ ਕੀਤਾ ਤੁਸੀਂ ਨਿਕਲ ਗਏ ਕੋਈ ਨਾ ਸਟੇਜਾਂ 'ਤੇ ਖੜ ਕੇ ਤੇ ਨਕਲੀ ਵਾਲਾ ਕੰਮ ਹੀ ਕੀਤਾ ਉਹ ਭੰਡਾ ਦੀ ਸਰਕਾਰ ਇਹਨੂੰ ਤਾਂ ਹੀ ਕਿਹਾ ਜਾਂਦਾ ਵੀ ਇਹਨੇ ਭੰਡਾ ਵਾਲਾ ਕੰਮ ਨਹੀਂ ਕੀਤਾ ਸਟੇਜਾਂ 'ਤੇ ਖੜ ਕੇ ਅੱਜ ਤੱਕ ਮੰਤਰੀ ਬਣ ਕੇ ਇਹਨੇ ਕੁਝ ਸੋਚਿਆ ਹੀ ਨਹੀਂ ਉਹ ਜਿਹੜਾ ਪੰਜਾਬ ਹਾਲ ਸੁਪਾਸਨਾ ਉਹਦੀ ਜੜਵੜੋਂ ਦਾ ਕਾਰਨ ਹੈ ਉਹ ਆਮ ਆਦਮੀ ਜਿਹੜੀ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਇਕੱਠਾ ਪੜਦਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਲਾਗਨ ਵਾਸੀਓ ਕਿ ਜਿਹੜੀ ਆਮ ਆਦਮੀ ਪਾਰਟੀ ਆਹੋ ਆਮ ਇਨਸਾਨ ਪਰ ਆਮ ਨਹੀਂ ਉਹ ਖਾਸ ਮਲਾਦਮਾਂ ਨੂੰ ਉਹਨੇ ਇੰਨੇ ਆ ਜਿਆਦਾ ਮਤਲਬ ਮੀਟਿੰਗਾਂ ਦਿੱਤੀਆਂ ਪਰ ਉਹ ਮੀਟਿੰਗਾਂ ਦੇ ਪੱਛ ਜਾਂਦਾ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਆਪ ਦੀ ਜਿਹੜੇ ਦੇ ਕਿਸੇ ਹੋਰ ਕੰਮ ਦੇ ਨੂੰ ਸਾਡਾ ਤੁਹਾਡੀ ਹੋਸਟ ਕੋਣ ਹੈ ਤੇ ਇੰਨੇ ਵੱਡੇ ਵੱਡੇ ਇਹਨਾਂ ਮਤਲਬ ਵਾਅਦੇ ਕੀਤੇ ਸੀ ਵੀ ਜਦੋਂ ਮੇਰੀ ਸਰਕਾਰ ਆਊਗੀ ਕਹਿੰਦੇ ਜੀ ਕੋਈ ਧਰਨਾ ਤੇ ਨਹੀਂ ਹੋਊਗਾ ਸੜਕਾਂ ਤੇ ਕੋਈ ਮੁਲਾਜ਼ਮ ਨਹੀਂ ਹੋਊਗਾ ਸੜਕਾਂ ਤੇ ਕੋਈ ਨੁਕਸਾਨ ਨਹੀਂ ਹੋਊਗਾ ਪਰ ਦੇਖੋ ਸਾਥੀਓ ਸੰਤੋਸ਼ਾ ਜੇ ਤੈਨੂੰ ਝੂਠਾ ਸਾਬਿਤ ਹੋ ਚੁੱਕਿਆ ਹੈ ਤੇ ਗੱਦੀ ਮੰਤਰੀ ਨੇ ਜਿੰਨੇ ਗੱਤ ਮਾਰੇ ਸੀ ਮਾਨ ਸਰਕਾਰ ਨੇ ਉਹ ਸਾਰੇ ਆਪਣੇ ਸਾਹਮਣੇ ਆ ਗਏ ਆ ਤੇ ਨੇ ਕਿਹਾ ਸੀ